ਹਾਂ ਵੀ ਦੋਸਤੋ, ਕੀ ਹਾਲ ਹੈ? ਅੱਜ ਦੀ ਵੀਡੀਓ ਜੋ ਆਪਾਂ ਲਾਈਵ ਹੋਏ ਹਾਂ, ਆਪਾਂ ਸਾਰਿਆਂ ਲਈ ਲਾਈਵ ਹੋਏ ਹਾਂ, ਤੁਹਾਡੇ ਸਾਰਿਆਂ ਲਈ। ਵੀਡੀਓ ਚੰਗੀ ਲੱਗੇ, ਲਾਈਕ, comment ਤੇ ਸ਼ੇਅਰ ਜ਼ਰੂਰ ਕਰਿਓ। ਅਸੀਂ ਸਾਰੇ ਪੜ੍ਹੇ ਲਿਖੇ ਹਾਂ, ਸਾਡੀ ਸਿਹਤ ਦੇ ਨਾਲ ਖਿਲਵਾੜ ਕਿਉਂ? ਅਸੀਂ ਕੁਛ ਕੁਛ ਅਸੀਂ ਵੀ ਜ਼ਿੰਮੇਵਾਰ ਹਾਂ ਇਸ ਚੀਜ਼ ਦੇ ਲਈ, ਤੇ ਸਾਡੀਆਂ ਸਰਕਾਰਾਂ, ਸਾਡਾ ਸਮਾਜ, ਸਾਰੇ ਇੱਕ ਦੂਜੇ ਲਈ ਹੀ ਜ਼ਿੰਮੇਵਾਰ ਹਾਂ ਅਸੀਂ। ਕਿੱਥੇ ਅੱਜ ਆਪਾਂ ਇੱਕ ਟੌਪਿਕ ਦੀ ਗੱਲ ਕਰਾਂਗੇ, ਦੁੱਧ ਤੇ, ਦੁੱਧ ਦੀ ਪੈਦਾਵਾਰ, ਕਿੰਨਾ ਕੁ ਦੁੱਧ ਪਿਓਰ ਹੈ, ਕਿੰਨਾ ਕੁ ਨਕਲੀ ਤਿਆਰ ਹੁੰਦਾ ਹੈ। ਵੈਸੇ ਇਹ ਥੋੜ੍ਹੇ ਦਿਨ ਹੋ ਗਏ ਆਪਾਂ ਆਪਣੇ ਸਿੱਖਿਆ, ਆਪਣੇ ਸੌਰੀ, ਮੁੱਖ ਮੰਤਰੀ ਸਾਹਿਬ ਵੀ ਬੋਲ ਰਹੇ ਸੀਗੇ, ਤੁਹਾਨੂੰ ਪਤਾ ਹੀ ਹੈ ਕਿੰਨਾ ਨਕਲੀ ਤਿਆਰ ਹੁੰਦਾ ਹੈ। ਜਦੋਂ ਸਰਕਾਰਾਂ ਖੁਦ ਨਾ ਮੂੰਹ ਨਾਲ ਕਹੀ ਜਾਂਦੀਆਂ ਨੇ ਵੀ ਨਕਲੀ ਤਿਆਰ ਹੁੰਦਾ, ਇਹਦਾ ਮਤਲਬ ਪਤਾ ਤਾਂ ਉਹਨਾਂ ਨੂੰ ਵੀ ਹੈ। ਕੌਣ ਕਹੇ ਰਾਣੀ ਅੱਗਾ ਢੱਕ। ਫਿਰ ਕਿਉਂ ਨਹੀਂ ਸੁਧਾਰ ਹੋ ਰਹੇ? 12 ਮਿਲੀਅਨ ਟਨ ਹੈ ਜਿਹੜਾ ਸਾਡੇ ਦੁੱਧ ਪੈਦਾ ਕੀਤਾ ਜਾ ਰਿਹਾ ਹੈ, ਤੇ ਖਪਤ ਕਿੰਨੀ ਹੈ ਸਾਡੀ ਇੰਡੀਆ ਲੈਵਲ ਤੇ? 90 ਬਿਲੀਅਨ ਟਨ। ਇੰਨਾ ਦੁੱਧ ਜਿਹੜਾ ਐਕਸਟਰਾ ਦੁੱਧ ਹੈ, ਉਹ ਕਿੱਥੋਂ ਆਉਂਦਾ ਹੈ? ਕੌਣ ਦੱਸੂਗਾ? ਕੌਣ ਜ਼ਿੰਮੇਵਾਰ ਹੈ? ਇੱਕ ਤਾਂ ਇਹ ਗੱਲ ਦੱਸੋ, ਅਸੀਂ ਖੁਦ ਜੋ ਪੀਂਦੇ ਹਾਂ, ਸਾਡੇ ਬੱਚਿਆਂ ਨੂੰ ਪਿਆਉਂਦੇ ਹਾਂ ਅਸੀਂ, ਰੋਜ਼ਮਰਾ ਦੀ ਚੀਜ਼ ਹੈ, ਤੁਹਾਡੇ ਘਰ ਦੇ ਵਿੱਚ, ਤੁਹਾਡੀ ਰਸੋਈ ਦੇ ਵਿੱਚ ਹੈ। ਕਹਿੰਦੇ ਤੁਸੀਂ ਸਿਆਣੇ ਬੰਦੇ ਕਹਿੰਦੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤੁਸੀਂ ਤੁਹਾਡੇ ਹੱਥਾਂ ਦੇ ਨਾਲ ਤੁਹਾਡੇ ਬੱਚਿਆਂ ਨੂੰ ਖੁਦ ਜ਼ਹਿਰ ਦੇਣ ਲੱਗ ਗਏ, ਇਹਨੂੰ ਕਲਯੁੱਗ ਕਹਿੰਦੇ ਨੇ। ਪਹਿਲੀ ਗੱਲ ਤੇ ਇਹ ਹੈ, ਕਿਉਂਕਿ ਅਸੀਂ ਸਾਡੇ ਖਾਣ ਜੋਗਰਾ ਅੱਜ ਅਸੀਂ ਪੈਦਾ ਨਹੀਂ ਕਰ ਪਾ ਰਹੇ, ਕਿਉਂਕਿ ਅਸੀਂ ਮਾਡਰਨ ਹੋ ਗਏ, ਇੰਨੀ ਕੁ ਮਾਡਰਨਿਟੀ ਆ ਗਈ ਸਾਡੇ ਵਿੱਚ। ਅਸੀਂ ਜ਼ਹਿਰ ਖਾ ਲਾਂਗੇ ਪਰ ਅਸੀਂ ਪੈਦਾ ਨਹੀਂ, ਕਿਉਂਕਿ ਸਾਡੇ ਨਾਲ ਸਾਡਾ ਸਟੈਂਡਰਡ ਲੋ ਹੁੰਦਾ ਨਾ ਚੀਜ਼ਾਂ ਦੇ ਨਾਲ। ਜਿਹੜੇ ਘਰੇ ਪਸ਼ੂ, ਕਿਉਂਕਿ ਪਿੰਡਾਂ ਵਾਲੇ ਲੋਕਾਂ ਦੇ ਕੰਮ ਹੁੰਦੇ ਨੇਗੇ, ਸ਼ਹਿਰੀ ਲੋਕਾਂ ਦੇ ਥੋੜ੍ਹੀ ਕੰਮ ਹੁੰਦੇ ਨੇ। ਜਾਂ ਅੱਜ ਕੱਲ੍ਹ ਪੜ੍ਹੇ ਲਿਖੇ ਲੋਕ ਹੁੰਦੇ ਨੇ, ਨੌਕਰੀ ਵਾਲੇ ਲੋਕ ਹੁੰਦੇ ਨੇ, ਉਹ ਤਾਂ ਸਿਆਣੇ ਹੋ ਜਾਂਦੇ ਨੇ, ਉਹਨਾਂ ਨੇ ਥੋੜ੍ਹੀ ਕਰਨਾ, ਉਹਨਾਂ ਤਾਂ ਮੁੱਲ ਲੈ ਕੇ ਆਉਣਾ। ਸਾਡੇ ਸਿਹਤ ਮੰਤਰੀ ਜੀ ਕਿੱਥੇ ਨੇਗੇ? ਕੌਣ ਪੁੱਛੂਗਾ? ਅਸੀਂ ਸਹੂਲਤਾਂ ਮੰਗੀ ਜਾਂਦੇ, ਬਿਜਲੀ ਫ੍ਰੀ ਮਿਲਣੀ ਚਾਹੀਦੀ ਹੈ ਸਾਨੂੰ, ਆਹ ਚੀਜ਼ ਫ੍ਰੀ ਮਿਲਣੀ ਚਾਹੀਦੀ ਆਹ। ਹੁਣ ਦੇਖੋ, ਅਸੀਂ ਰਾਈਟ ਮੰਗਣ ਲੱਗੇ ਸੰਗ ਨਹੀਂ ਮੰਨਦੇ। ਹੁਣ ਸਾਨੂੰ ਕਿ ਬੁੜੀਆਂ ਦੇ ਖਾਤਿਆਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਆਉਣਾ ਚਾਹੀਦਾ। ਤੁਹਾਡੇ ਘਰਾਂ ਦੇ ਵਿੱਚ ਸੱਚੀ ਮੁੱਚੀ ਕਹਿਣਗੇ, ਲੋਕਾਂ ਨੂੰ ਗੋਹਾ ਚੰਗਾ ਲੱਗਣ ਲੱਗ ਜੂ। ਜਿਹੜੇ ਲੋਕ ਕਹਿੰਦੇ ਨੇ ਗੋਹੇ 'ਚ ਕੀ ਰੱਖਿਆ, ਉਹਨਾਂ ਨੂੰ ਗੋਹਾ ਚੰਗਾ ਲੱਗਣ ਲੱਗ ਜੂ ਜਦੋਂ ਦੁੱਧ ਦੇ ਸਹੀ ਮੁੱਲ ਮਿਲਣ ਲੱਗ ਗਏ। ਕਿਉਂ ਨਹੀਂ ਕਹਿੰਦੇ? ਕਿਉਂਕਿ ਘਾਟੇ ਦਾ ਸੌਦਾ ਬਣਾ ਰੱਖਿਆ ਇਹਨਾਂ ਨੇ, ਕਿਉਂਕਿ ਸਾਨੂੰ ਫੇਲ ਕਰਨਾ ਹੈ। ਕਰੋਨਾ ਦੇ ਦੌਰਾਨ ਸਾਰੇ ਲੋਕ ਫੇਲ ਹੋ ਗਏ ਸੀ। ਬਚੇ ਕੌਣ ਸੀਗੇ? ਜਾਂ ਤਾਂ ਜਿਹਨੇ ਤਨਖਾਹਾਂ ਆਉਂਦੇ ਸੀ, ਫੌਜੀ ਪੈਨਸ਼ਨ ਆਉਂਦੀਆਂ ਸੀ, ਜਾਂ ਬਚੇ ਸੀ ਜਿਨ੍ਹਾਂ ਦੇ ਦੁੱਧ ਦਾ ਪੈਸਾ ਆਉਂਦਾ ਸੀ, ਜਿਨ੍ਹਾਂ ਦੀਆਂ ਆਪਦੀਆਂ ਡੈਰੀਆਂ ਸੀ। ਉਹਨਾਂ ਨੂੰ ਕੋਈ ਨਹੀਂ, ਉਹਨਾਂ ਕਿਉਂਕਿ ਉਹਨਾਂ ਆਪਦੇ ਘਰੇ ਕੰਮ ਕਰਨਾ ਸੀਗਾ, ਉਹਨਾਂ ਦੀ ਉਵੇਂ ਕਮਾਈ ਚੱਲਦੀ ਰਹੀ।
ਉਹਨਾਂ ਨੇ ਮਾਰ ਨਹੀਂ ਖਾਧੀ। ਜਿਹੜਾ ਇੰਨਾ ਨਕਲੀ ਦੁੱਧ ਤਿਆਰ ਹੁੰਦਾ, ਤੁਹਾਨੂੰ ਇਹ ਨਹੀਂ ਪਤਾ ਲੱਗਦਾ ਘਰ ਦੇ ਵਿੱਚ ਤੁਸੀਂ ਕਿੰਨਾ ਨਕਲੀ ਦੁੱਧ ਪੀ ਰਹੇ ਹੋ। ਕਦੇ ਤੁਸੀਂ ਚੈੱਕ ਕੀਤਾ? ਇੱਕ ਪਿੰਡ ਦੇ ਵਿੱਚ ਗੱਲ ਸੁਣ, 10-10 ਡੈਰੀਆਂ ਖੁੱਲੀਆਂ ਪਈਆਂ ਨੇਗੀਆਂ, ਉਹ ਕਦੇ ਢੋਲਾਂ ਤੇ ਤੁਹਾਡੇ ਸਾਹਮਣੇ ਹੁੰਦਾ ਗਾ, ਕਦੇ ਉਹਨਾਂ ਕੋਲ ਦੁੱਧ ਕਿੰਨਾ ਜਾਂਦਾ ਹੈ। ਜਿਹੜਾ ਆਮ ਦੁੱਧ ਹੈ ਉਹ ਤਾਂ ਤੁਹਾਡੇ ਉੱਥੇ ਜਾਈ ਜਾਂਦਾ ਹੈ। ਮਿਲਕ ਜਿਹੜੇ ਆਪਣੇ ਦੁੱਧ ਵਾਲੀਆਂ ਫੈਕਟਰੀਆਂ, ਉਹਨਾਂ ਕੋਲ ਦੁੱਧ ਜਾਈ ਜਾਂਦਾ, ਤੁਹਾਡੇ ਕਿੰਨੀਆਂ ਗੱਡੀਆਂ ਜਾਂਦੀਆਂ ਨੇ, ਫਿਰ ਤੁਹਾਡੇ ਕੋਲ ਪੀਣ ਨੂੰ ਕਿੱਥੋਂ ਆ ਜਾਂਦਾ ਬਈ? ਸ਼ਹਿਰਾਂ ਦੇ ਵਿੱਚ ਪਸ਼ੂ ਹੈ ਨਹੀਂ, ਪਿੰਡਾਂ ਦੇ ਵਿੱਚੋਂ ਦੁੱਧ ਹੈ ਜਿਹੜਾ ਉਹ ਮਿਲਕ ਪਲਾਂਟਸ ਦੇ ਵਿੱਚ ਚਲਾ ਜਾਂਦਾ ਹੈ। ਤੁਸੀਂ ਫਿਰ ਆਪ ਹੀ ਸਮਝੋ ਤੁਸੀਂ ਕਿਹੜਾ ਦੁੱਧ ਪੀਂਦੇ ਹੋ। ਦੁੱਧ ਨੂੰ ਗਰਮ ਕਰਕੇ ਦੇਖਿਓ, ਤੁਹਾਨੂੰ ਟੇਸਟ ਤੋਂ ਪਤਾ ਲੱਗ, ਪਰ ਤੁਹਾਨੂੰ ਟੇਸਟ ਦਾ ਕਿ ਤੁਸੀਂ ਤਾਂ ਆਦੀ ਬਣ ਚੁੱਕੇ ਹੋ। ਜਿਹੜਾ ਰੋਜ਼ ਦੁੱਧ ਪੀਂਦਾ ਨਾ, ਉਹਨੂੰ ਟੇਸਟ ਤੋਂ ਪਤਾ ਲੱਗ ਜਾਂਦਾ ਹੈ ਪਸ਼ੂਆਂ ਦੇ ਦੁੱਧ ਦੇ ਵਿੱਚ ਕਿੰਨੀ ਮਠਿਆਸ ਹੁੰਦੀ ਹੈ, ਕਿੰਨੀ ਮਲਾਈ। ਇੱਕ ਚੀਜ਼ ਮਲਾਈ ਤੇ ਗੱਲ ਕਰਦੇ ਹਾਂ, ਤੁਸੀਂ ਗੱਲ ਜਦ ਦੇਖਿਓ, ਜਿਹੜਾ ਤਿਆਰ ਕੀਤਾ, ਜਿਹੜਾ ਨਕਲੀ ਦੁੱਧ ਤਿਆਰ ਕੀਤਾ ਹੋਊ, ਉਹਦੇ ਵਿੱਚ ਉਂਗਲ ਜਿੰਨੀ ਮੋਟੀ ਮਲਾਈ ਆਊਗੀ। ਤੁਸੀਂ ਕਹਿੰਦੇ ਹੋ, ਸਾਡੇ ਕੋਲ ਤਾਂ ਬਹੁਤ ਪਿਓਰ ਦੁੱਧ ਆਉਂਦਾ ਹੈ, 5 ਰੁਪਏ ਵੱਧ ਲੈ ਲਈਂ, ਪਰ ਸਾਨੂੰ ਇਹੋ ਜਿਹੀ ਦੁੱਧ ਦੇ ਕੇ ਜਾਇਆ ਕਰ। ਫੇਸਬੁੱਕ ਤੇ ਲੋਕਾਂ ਨੇ ਫੜ ਫੜ ਕੇ ਸਟੇਟਸ ਪਾਤੇ, ਪਰ ਕੋਈ ਕਾਰਵਾਈ ਨਹੀਂ, ਕਿਉਂਕਿ ਸਾਡਾ ਜਿਹੜਾ ਸਿਹਤ ਮਹਿਕਮਾ ਹੈ, ਸਿਹਤ ਮੰਤਰੀ ਜੀ ਨੇ, ਉਹ ਸੁੱਤੇ ਪਏ ਨੇ। ਉਹਨਾਂ ਨੇ ਲੋਕਾਂ ਦੀ ਸਿਹਤ ਤੋਂ ਕੀ ਲੈਣਾ ਹੈ? ਉਹਨਾਂ ਦਾ ਕੰਮ ਸੀ ਅਹੁਦਾ ਲੈਣਾ, ਅਹੁਦੇ ਵੰਡ ਤੇ ਬਸ ਠੀਕ ਹੈ, ਫਾਰਮੈਲਿਟੀਆਂ ਨੇਗੀਆਂ। ਸਿਹਤ ਦੇ ਮੁਤਾਬਕ ਤੁਸੀਂ ਦੇਖੋ, ਮੰਨ ਲਓ ਅਸੀਂ ਪਸ਼ੂ ਰੱਖਦੇ ਹਾਂ, ਸਾਡੇ ਇੱਥੇ ਪਸ਼ੂਆਂ ਦੀ ਡਿਸਪੈਂਸਰੀ ਹੈ, ਵੈਟਰਨਰੀ ਡਾਕਟਰ ਦੀ ਡਿਸਪੈਂਸਰੀ ਹੈਗੀ, ਉੱਥੇ ਕਿੰਨੀਆਂ ਕੁ ਦਵਾਈਆਂ ਜਾ ਕੇ ਸਰਕਾਰ ਸਾਨੂੰ ਆ ਕੇ ਚੈੱਕ ਕਰਾਵੇ ਨਾ, ਤੁਹਾਡੇ ਪਸ਼ੂਆਂ ਦੇ ਲਈ ਆਹ ਸਹੂਲਤਾਂ ਆਉਂਦੀਆਂ ਨੇ ਫ੍ਰੀ, ਕੀ ਆਉਂਦਾ ਸਾਨੂੰ ਫ੍ਰੀ? ਲੋਕਾਂ ਦੇ ਲਈ ਪਿੰਡਾਂ ਦੇ ਵਿੱਚ ਕੀ ਫ੍ਰੀ ਆਉਂਦਾ? ਇੱਕ ਸਰਕਾਰੀ ਡਾਕਟਰ ਹੈ, ਉਹਦੀ ਡਿਊਟੀ ਕੀ ਹੈ? 8 ਵਜੇ ਤੋਂ ਲੈ ਕੇ 2 ਵਜੇ ਤੱਕ, 24 ਘੰਟਿਆਂ ਦੇ ਵਿੱਚੋਂ 8 ਘੰਟੇ ਡਿਊਟੀ ਹੈ, 16 ਘੰਟੇ ਸਾਡਾ ਰਿਸਪੌਂਸੀਬਲ ਕੌਣ ਹੈ ਫਿਰ? ਕਿਉਂਕਿ ਉਹ ਮਹਿਕਮਾ ਹੈ, ਜਿਹੜਾ ਵੈਟਰਨਰੀ ਮਹਿਕਮਾ ਹੈ, ਉਹਨਾਂ ਨੇ ਇੱਕ ਫਾਰਮੈਲਿਟੀ ਕੀਤੀ ਵੀ ਹੈ। ਕਦੇ ਜਾ ਕੇ ਉਹਨਾਂ ਤੁਸੀਂ ਮਹਿਕਮੇ ਦੇ ਵਿੱਚ ਵੀ ਉਹਨਾਂ ਨੇ ਜਾਅਲੀ ਪਸ਼ੂ ਪਾਏ ਹੋਏ ਨੇ। ਪਿੰਡ ਦੇ ਵਿੱਚ 1600 ਪਸ਼ੂ ਹੁੰਦਾ, ਜਿਵੇਂ ਆਈਡੀਆ ਲਾ ਲਓ, ਦਿਖਾਇਆ ਕਿੰਨਾ ਹੁੰਦਾ? 4-4 ਹਜ਼ਾਰ, ਕਿਉਂਕਿ ਉਹਨਾਂ ਦੇ ਪੋਸਟਾਂ ਜਾਂਦੀਆਂ ਨੇਗੀਆਂ। ਪਿੰਡ ਦੇ ਵਿੱਚ ਇੰਨੇ ਇੰਨੇ ਪਸ਼ੂ ਦਿਖਾਏ ਹੁੰਦੇ ਨੇ। ਕੀ ਗੱਲ ਵੀ ਐਦਾਂ? ਕਿਉਂਕਿ ਅਸੀਂ ਜਿਹੜੇ ਖੁਦ ਲੋਕ ਆ ਨਾ, ਅਸੀਂ ਉਹ ਚੀਜ਼ਾਂ ਦੇ ਗੱਲ ਸੁਣ, ਉਹ ਉਹਨਾਂ ਨੇ ਜਿਹੜੇ ਰੱਖੇ ਹੋਏ ਨੇ, ਗੱਲ ਸੁਣ, ਜੋ ਮੁਲਾਜ਼ਮ ਰੱਖੇ ਨੇ, ਸਿਹਤ ਵਿਭਾਗ ਦੇ ਮੁਲਾਜ਼ਮ ਰੱਖੇ ਨੇਗੇ, ਇੱਕ ਉਹ ਉਹਨਾਂ ਨੇ ਉਨੀ ਕੁ ਡਿਊਟੀ ਕਰਨੀ ਹੈ। ਤੁਸੀਂ ਕੱਲ ਦੇਖੋ ਕਦੋਂ ਜਾਗਦੇ, ਦੇਖੋ ਫਾਰਮੈਲਿਟੀਜ਼ ਕਦੋਂ ਉਜਾਗਰਿਤ ਕਦੋਂ ਹੁੰਦੇ ਨੇ ਉਹ, ਕਦੋਂ ਉਹਨਾਂ ਦੀ ਅੱਖ ਖੁੱਲਦੀ ਹੈ? ਲੋਹੜੀ, ਦੀਵਾਲੀ, ਦੁਸ਼ਹਿਰਾ, ਉਦੋਂ ਦੇਖਿਓ ਤੁਹਾਨੂੰ ਛਾਪੇ ਮਾਰਦੇ ਮਠਿਆਈਆਂ ਦੇ। ਚਾਰ ਅਫਸਰ ਉਦੋਂ ਮੂਹਰੇ ਲੱਗ ਜਾਂਦੇ ਆ ਸਾਡੇ ਵਰਗੇ, ਉਹਨਾਂ ਨੇ ਚਾਰ ਕੇਸ ਪੇਸ਼ ਕਰਨੇ ਹੁੰਦੇ ਨੇ ਸਾਡੇ ਵਰਗੇ, ਕਿ ਉਹਨਾਂ ਦੇ ਵੀਡੀਓ ਵਾਇਰਲ ਕਰਨਾ, ਇਮਾਨਦਾਰ ਅਫਸਰ, ਇਮਾਨਦਾਰ ਅਫਸਰ, ਕਿਉਂਕਿ ਪਬਲਿਸਿਟੀ ਕਰਨ ਵਾਲੇ ਅਸੀਂ ਲੋਕ ਆ ਨਾ। ਕੀ ਗੱਲ ਵੀ ਕਾਹਦੀ ਪਬਲਿਸਿਟੀ ਕਰਦੇ ਹਾਂ ਅਸੀਂ? ਅਸੀਂ ਇਹ ਦੇਖਦੇ ਨੇ ਡਿਊਟੀ ਹੈ। ਇਹ ਗੱਲ ਕਹੋ, ਕੋਈ ਬੰਦਾ ਜਾਗਿਆ, ਬਾਕੀ ਮਹਿਕਮਾ ਕਿੱਥੇ ਸੀਗਾ? ਜਿਹੜੇ ਤੁਸੀਂ ਮਹਿਕਮਿਆਂ ਦੇ ਵਿੱਚ ਜਿਹੜੇ ਲੋਹੜੀ ਦੀਵਾਲੀ ਦੇ ਉੱਤੇ ਜਿਹੜਿਆਂ ਨੇ ਨਕਲੀ ਚੀਜ਼ਾਂ ਫੜੀਆਂ ਸੀ, ਕੀ ਗੱਲ ਬਾਕੀ ਸਾਲ ਕਿੱਥੇ ਹੁੰਦੇ ਨੇ ਉਹ?
ਕਿਉਂ ਨਹੀਂ ਚੈੱਕ ਕਰਦੇ ਵੀ ਕਿਹੜੇ ਡੈਰੀ ਵਾਲੇ ਕੋਲ ਕਿੰਨਾ ਦੁੱਧ ਹੈ? ਡੈਰੀ ਵਾਲੇ ਵੀ ਤੁਸੀਂ ਦੇਖੋ, ਜਿੱਦੇ ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਆਉਣਗੇ, ਛਾਪਾਮਾਰੀ ਕਰਨਗੇ, ਉਹ ਆਪਣੀਆਂ ਡੈਰੀਆਂ ਬੰਦ ਕਰਕੇ ਭੱਜ ਜਾਂਦੇ ਨੇ। ਕਾਰਨ ਕੀ ਹੈ? ਕਹਿੰਦੇ ਉਸ ਕਈ ਵਾਰ ਕਾਰਨ ਪੁੱਛਣ ਦੀ ਕੋਸ਼ਿਸ਼ ਕੀਤੀ ਹੈ, ਕਹਿੰਦੇ ਤੁਹਾਡੇ ਘਰ ਦਾ ਦੁੱਧ ਚੈੱਕ ਕਰ ਲਓ, ਉਸ ਵੀ ਯੂਰੀਆ ਤਾਂ ਆਉਣੀ ਆਉਣਾ ਆ ਕਿ ਸਾਡਾ ਯੂਰੀਆ ਪਊਗਾ, ਸਾਥੋਂ ਪੈਸੇ ਮੰਗਦੇ ਨੇ ਮਹਿਕਮੇ ਵਾਲੇ। ਸ਼ਾਇਦ ਇਹ ਗੱਲ ਮਹਿਕਮੇ ਦੇ ਵਿੱਚ ਬੁਰੀ ਲੱਗੂਗੀ, ਗੁੱਸਾ ਲਾ ਲਓ, ਕਿਤੇ ਨਾ ਕਿਤੇ ਸਾਡੀਆਂ ਸਰਕਾਰਾਂ ਦੀ ਅਣਗਹਿਲੀ ਹੈ ਜਿੱਥੇ ਅਸੀਂ ਮਾਰ ਖਾ ਰਹੇ ਹਾਂ। ਸਾਡੇ ਬੱਚਿਆਂ ਨੂੰ ਅਸੀਂ ਸਾਡੇ ਹੱਥਾਂ ਨਾਲ ਜ਼ਹਿਰ ਦੇ ਰਹੇ ਹਾਂ। ਅਸੀਂ ਤੁਹਾਡੇ ਵਿਰੁੱਧ ਦੋ ਸ਼ਬਦ ਨਹੀਂ ਬੋਲ ਸਕਦੇ। ਅਸੀਂ ਬੋਲੇ, ਸਾਡੇ ਸ਼ਬਦ ਹੁੰਦੇ ਆ ਵੀ ਸਰਕਾਰ ਦੇ ਵਿਰੁੱਧ ਬੋਲਤਾ, ਮਹਿਕਮੇ ਦੇ ਵਿਰੁੱਧ ਬੋਲਤਾ, ਭੜਕਾਊ ਵਿਚਾਰ ਦਿੱਤਾ, ਸਮਾਜ ਨੂੰ ਭੜਕਾਤਾ। ਦੂਜੇ ਪਾਸੇ ਜੋ ਸਾਡੇ ਨਾਲ ਸਾਡੇ ਘਰਾਂ ਦੇ ਵਿੱਚ ਜ਼ਹਿਰ ਵੰਡਿਆ ਜਾ ਰਿਹਾ ਹੈ, ਉਹਦੇ ਲਈ ਰਿਸਪੌਂਸੀਬਲ ਕੌਣ? ਸਾਰੀ ਦੁਨੀਆ ਜਾਗਰਤ ਹੋਵੇ ਚੀਜ਼ ਵਾਸਤੇ, ਸਾਨੂੰ ਜਾਗਰਤ ਹੋਣਾ ਪੈਣਾ ਹੈ। ਜੇ ਨਕਲੀ ਦੁੱਧ ਦੇ ਵਿਰੁੱਧ ਉੱਠਾਂਗੇ, ਅਸੀਂ ਮਹਿਕਮਿਆਂ ਦੇ ਵਿਰੁੱਧ ਬੋਲਾਂਗੇ, ਜਿੰਨਾ ਜ਼ਿਆਦਾ ਬੋਲੋਗੇ ਤਾਂ ਤੁਹਾਡੇ ਦੁੱਧ ਦਾ ਮੁੱਲ ਪੈਣਾ। ਡੈਰੀ ਮਹਿਕਮੇ ਨੇ ਤਾਂ ਹੀ ਸਫਲ ਹੋਣਗੇ। ਜੇ ਤੁਸੀਂ ਕਹੋਗੇ ਜਿਹੜਾ ਚੰਗਾ ਦੁੱਧ ਆ, ਚੰਗਾ ਦੁੱਧ ਤੋਂ ਕਿਸੇ ਜਿਹੜੇ ਸਾਡੇ ਕਿਸਾਨ ਨੇ, ਡੈਰੀਆਂ ਵਾਲੇ ਨੇ, ਉਹਨਾਂ ਤੋਂ ਕੋਈ ਦੁੱਧ ਲੈਣਾ ਪਸੰਦ ਨਹੀਂ ਕਰਦਾ। ਸਾਡੇ ਦੁੱਧ ਦੇ ਰੇਟ ਹੀ ਨਹੀਂ ਹੈਗੇ। ਪਿਓਰ ਆਪਾਂ ਕਹਿੰਦੇ ਪਿਓਰ ਚੀਜ਼, ਪਿਓਰ ਚੀਜ਼ ਕੋਈ ਨਹੀਂ ਪਸੰਦ ਕਰਦਾ ਹੈਗਾ, ਕਿਉਂਕਿ ਸਾਡੇ ਲੋਕ ਨੇ ਜੋ, ਕਿਉਂਕਿ ਉਹ ਬਹੁਤ ਮੋਟੀ ਮਲਾਈ ਆਉਂਦੀ ਹੈ, ਵਧੀਆ ਦੁੱਧ ਹੈ, ਉਹ ਦੁੱਧ ਤੇ ਲੱਗੇ ਪਏ ਨੇ। ਸੱਚ ਹੈ, ਸਾਡੇ ਲੋਕਾਂ ਦਾ ਕਦੇ ਵੀ ਸੁਧਾਰ ਨਹੀਂ ਹੋ ਸਕਦਾ। ਅਸੀਂ ਇਹ ਚੀਜ਼ਾਂ ਤੇ ਨਹੀਂ ਸੋਚ ਸਕਦੇ, ਅਸੀਂ ਇਹ ਨਹੀਂ ਸੋਚਦੇ ਵੀ ਸਾਡੇ ਸਮਾਜ ਦੇ ਵਿੱਚ ਸੁਧਾਰ ਹੋਣਾ ਚਾਹੀਦਾ। ਜਿਹੜੀਆਂ ਚੀਜ਼ਾਂ ਨੇ ਹਰ ਇੱਕ ਮਹਿਕਮੇ ਦੇ ਵਿੱਚ ਅਸੀਂ ਟੈਕਸ ਪੇ ਕਰ ਰਹੇ ਹਾਂਗੇ, ਜੋ ਮੁਲਾਜ਼ਮ ਰੱਖੇ ਨੇ ਉਹ ਮਹਿਕਮੇ ਦੇ ਵਿੱਚ ਫਾਰਮੈਲਿਟੀ ਕਰਨ ਵਾਸਤੇ ਥੋੜੀ ਰੱਖੇ ਨੇ, ਜਾਂ ਉਹ ਆਪਣੇ ਦਫ਼ਤਰਾਂ ਵਿੱਚ ਸੁੱਤੇ ਰਹਿਣਗੇ। ਸਿਹਤ ਮੰਤਰੀ ਜੀ, ਜਿਹੜੇ ਇਹ ਤੁਹਾਡੇ ਮੁਲਾਜ਼ਮ ਰੱਖੇ, ਇਹ ਹਰ ਵਕਤ ਜਿਵੇਂ ਕਹਿੰਦੇ ਨੇ ਮਾਰਕੀਟਿੰਗ ਕਰਦੇ ਫਿਰਦੇ ਆ, ਸਾਡੇ ਏਰੀਏ 'ਚ ਘੁੰਮਦੇ ਨਜ਼ਰ ਆਉਣੇ ਚਾਹੀਦੇ ਨੇ। ਹਰ ਹਫ਼ਤੇ ਬਾਅਦ ਰਿਪੋਰਟ, ਇਹ ਦਫ਼ਤਰਾਂ 'ਚ ਬਹਿ ਕੇ, ਏਸੀ ਰੂਮਾਂ 'ਚ ਬਹਿ ਕੇ ਤੁਹਾਨੂੰ ਰਿਪੋਰਟਾਂ ਜਾਈ ਜਾਂਦੀਆਂ ਨੇ। ਇੱਕ ਇਹ ਫਾਰਮੈਲਿਟੀ ਬਣ ਚੁੱਕੀ ਹੈ। ਜ਼ਮੀਨ ਤੇ ਆ ਕੇ ਦੇਖੋ। ਅਸੀਂ ਕਹਿੰਦੇ, ਪੁੱਛਿਆ ਜਾਂਦਾ ਕਿ ਫਲਾਨੇ ਮੰਤਰੀ ਸਰਕਾਰ ਨੇ ਹਾ ਹਾ ਬਹੁਤ ਕੰਮ ਕੀਤਾ। ਅਸੀਂ ਖੁਦ ਸਰਕਾਰ ਦੇ ਟੌਟ ਬਣ ਕੇ ਪੇਸ਼ ਕਰਦੇ ਹਾਂ ਸਰਕਾਰਾਂ ਦੇ। ਮੈਂ ਕਿਸੇ ਇੱਕ ਸਰਕਾਰ ਦੇ, ਇੱਕ ਪਾਰਟੀ ਦੇ ਪੱਖ ਵਿੱਚ ਨਹੀਂ। ਅੱਜ ਤੱਕ ਜਿੱਦਾਂ ਦੀ ਮੈਂ ਸੁਰਤ ਸੰਭਾਲੀ, ਹਰ ਪਾਰਟੀ ਨੇ, ਹਰ ਸਰਕਾਰ ਨੇ ਸਾਨੂੰ ਗਿਰਾਵਟ ਵੱਲ ਲੈ ਕੇ ਗਏ ਨੇ, ਸਾਡੇ ਕਿੱਤੇ ਖਤਮ ਕੀਤੇ ਨੇ। ਸਾਡਾ ਪਸ਼ੂ ਵਿਭਾਗ, ਡੈਰੀ ਵਿਭਾਗ, ਸਾਡੀ ਸਿਹਤ ਵਿਭਾਗ ਸਭ ਖਤਮ ਹੈ। ਇਹ ਇੱਕ ਕਾਗਜ਼ਾਂ ਦੇ ਵਿੱਚ ਰਹਿ ਗਿਆ।
ਇਸ ਕਰਕੇ ਹੈ, ਸਾਡੇ ਲੋਕਾਂ ਨੂੰ ਖੁਦ ਹੰਭਲਾ ਮਾਰਨਾ ਪਊਗਾ। ਸਾਡੇ ਲੋਕਾਂ ਨੂੰ ਇੱਕ ਮੈਸੇਜ ਹੈ, ਜਿੰਨਾ ਕੁ ਹੋ ਸਕਦਾ ਇੱਕ ਦੋ ਚੀਜ਼ਾਂ ਤੋਂ, ਸਬਜ਼ੀਆਂ ਘਰ ਦੀਆਂ ਉਗਾਓ, ਦੁੱਧ ਘਰ ਦਾ ਪੈਦਾ ਕਰੋ। ਇਹਨਾਂ ਸਰਕਾਰਾਂ ਤੋਂ ਕੋਈ ਆਸ ਨਾ ਰੱਖੋ। ਜੇ ਤੁਸੀਂ ਕਹੋਗੇ ਸਰਕਾਰਾਂ ਤੁਹਾਡੇ ਲਈ ਹੈ, ਸਰਕਾਰਾਂ ਤਾਂ ਸਿਰਫ ਕੱਲਾ ਨਸ਼ਾ ਕਿਉਂ ਵੰਡਦੀਆਂ ਬਈ? ਤੁਸੀਂ ਕੱਲਾ ਨਸ਼ਾ ਕਿਉਂ ਨਜ਼ਰ ਆਉਂਦਾ ਸੀ? ਇੱਕੋ ਹੀ ਚੀਜ਼ ਦੀ ਪਬਲਿਸਿਟੀ ਕਰ ਰੱਖੀ ਕਿ ਨਸ਼ਾ ਨਸ਼ਾ। ਆਹ ਜ਼ਹਿਰ ਨਸ਼ਾ ਨਹੀਂ ਜਿਉਂਦਾ ਤੁਹਾਨੂੰ ਬਿਲਕੁਲ। ਤੁਹਾਡਿਆਂ ਬੱਚਿਆਂ ਨੂੰ, ਚੰਗੇ ਭਲੇ ਬੱਚਿਆਂ ਨੂੰ ਅਸੀਂ ਖੁਦ ਆਪਦੇ ਹੱਥੀਂ ਜ਼ਹਿਰ ਦੇ ਰਹੇ ਹਾਂ। ਇਹ ਕਿਉਂ ਨਹੀਂ ਨਜ਼ਰ ਆਉਂਦਾ ਬਈ? ਇਹ ਤੇ ਕੌਣ ਬੋਲੂਗਾ? ਬੋਲਣ ਨੂੰ ਬਹੁਤ ਕੁਛ ਹੈ, ਲੰਬੀ ਵੀਡੀਓ ਬਣ ਜੂਗੀ। ਕੋਈ ਸ਼ਬਦ ਮਾੜਾ ਲੱਗਿਆ ਹੋਵੇ ਤਾਂ ਮਾਫ ਕਰਨਾ। ਧੰਨਵਾਦ।